ਸਾਈਕਲ ਆਪਣੇ ਤਿਆਰ ਆ, ਪੂਰਾ ਪੈਕ ਕਰਤਾ ਸਾਰਾ ਸਮਾਨ। ਉਧਰ ਪਰਾਂ ਦੂਜਾ ਮੇਰੇ ਵਾਲਾ ਖੜਾ ਗਾ, ਬਸ ਆ ਥੋੜਾ ਜਿਹਾ ਰਹਿ ਗਿਆ, ਇਹ ਵੀ ਜਲਦੀ ਅਸੀਂ ਹੁਣ ਬਲੇਟ ਲੈਣਾ ਬਾਈ। ਤੇ ਅਸੀਂ ਰੁਕੇ ਸੀਗੇ ਰਾਤ ਸਰਕਾਰੀ ਹਸਪਤਾਲ 'ਚ। ਇੱਧਰ ਐਂਬੂਲੈਂਸ ਖੜੀ ਹੈ ਬਾਈ ਵਰਗਿਆਂ ਦੀ, ਇੱਧਰ ਮਗਰ ਹਸਪਤਾਲ ਆ ਗਿਆ। ਤੇ ਆਹ ਹਸਪਤਾਲ ਸੀਗਾ ਜਿੱਥੇ ਆਪਾਂ ਰਾਤ ਕੱਟੀ ਸੀ ਤੇ ਇੱਥੇ ਹੀ ਖਾਣਾ ਪੀਣਾ ਖਾਧਾ ਸੀ। ਤੁਸੀਂ ਕੱਲ੍ਹ ਵਾਲੇ ਵਲੌਗ 'ਚ ਦੇਖਿਆ ਹੋਣਾਗਾ ਵੀ ਕਿਹੜੇ ਹਾਲਾਤਾਂ 'ਚ ਅਸੀਂ ਇੱਥੇ ਪਹੁੰਚੇ ਸੀਗੇ। ਤੇ ਕਈ ਪੈਟਰੋਲ ਪੰਪਾਂ ਤੋਂ ਵੀ ਪੁੱਛਿਆ ਸੀਗਾ, ਕਈ ਥਾਵਾਂ ਤੋਂ ਪੁੱਛਿਆ, ਉੱਥੇ ਰੁਕਣ ਨਹੀਂ ਦਿੱਤਾ। ਪੰਜਾਬੀ ਢਾਬਾ ਵੀ ਸਾਨੂੰ ਮਿਲਿਆ ਸੀ, ਉਹਨਾਂ ਨੇ ਵੀ ਸਾਨੂੰ ਮਨਾ ਕਰਤਾ ਸੀਗਾ। ਬਾਕੀ ਇਸ ਸਮੇਂ ਅਸੀਂ ਖੜੇ ਹਾਂ ਪਿੰਡ ਨੰਗਲ ਜਾਟ ਪਿੰਡ ਆ ਇਹ, ਤੇ ਯੂਪੀ 'ਚ ਪੈਂਦਾ। ਇੱਧਰੋਂ ਅਸੀਂ ਜਾ ਰਹੇ ਹੈਗੇ ਆਪਣਾ ਨਾਨਕ ਮੱਤਾ ਵਾਲੀ ਸਾਈਡ, ਤੇ ਯੂਪੀ 'ਚ ਹੋ ਗਏ ਸਾਨੂੰ 2-3 ਦਿਨ ਆਰਾਮ ਨਾਲ। ਅੱਜ ਦਾ ਦਿਨ ਲਾਸਟ ਆ ਮੈਨੂੰ ਲੱਗਦਾ ਯੂਪੀ 'ਚ, ਇਹ ਤੋਂ ਬਾਅਦ ਉੱਤਰਾਖੰਡ ਵਾਲੀ ਸਾਈਡ ਕ੍ਰਾਸ ਕਰ ਜਾਂਗੇ ਅਸੀਂ ਤੇ ਫਿਰ ਨਾਨਕ ਮੱਤਾ ਜਾਵਾਂਗੇ। ਉੱਧਰੋਂ ਰੀਠਾ ਸਾਹਿਬ ਹੋ ਕੇ ਨੇਪਾਲ, ਸਿੱਕਮ, ਅਸਾਮ, ਮੇਘਾਲਿਆ ਵਗੈਰਾ ਉੱਧਰਲੀ ਸਾਈਡ ਆ ਜਿਹੜਾ ਮਣੀਪੁਰ, ਨਾਗਾਲੈਂਡ, ਉਹ ਏਰੀਆ ਸਾਰਾ ਕਵਰ ਕਰਕੇ ਆਵਾਂਗੇ ਆਪਾਂ ਬਾਈ ਸਫ਼ਰ 'ਚ। ਤੇ ਰਾਤ ਵਧੀਆ ਨੀਂਦ ਆਈ, ਵਧੀਆ ਸੁੱਤੇ ਇੱਥੇ, ਹੀਟਰ ਵਗੈਰਾ ਲੱਗੇ ਸੀ ਬਾਈਆਂ ਕੋਲੇ, ਖੁੱਲ੍ਹਾ ਚੱਲਦਾ ਗਾ। ਤੇ ਹੁਣ ਬਾਈ ਹਰੇ ਲਿਆਏ ਪੂਰੀਆਂ, ਤੇ ਪੂਰੀਆਂ ਖਾਂਦੇ ਹੁਣ। ਬਾਈ ਵਰਗੇ ਕਹਿੰਦੇ ਵੀ ਰੋਟੀ ਪਾਣੀ ਖਾ ਕੇ ਜਾਇਓ। ਤੇ ਚਲੋ ਫਿਰ ਸਵੇਰ ਦੀ ਰੋਟੀ ਆਪਣੀ ਹੋ ਗਈ, ਦੁਪਹਿਰ ਦੀ ਰਸਤੇ 'ਚ ਦੇਖਾਂਗੇ ਜਾਂ ਸ਼ਾਮ ਦੀ, ਕਦੋਂ ਵੀ ਖਾਧੀ ਜਾਵੇ। ਤੇ ਬਾਕੀ ਅੱਜ ਵਾਟਾਂ ਖਿੱਚਣੀਆਂ ਕਾਫੀ ਜ਼ਿਆਦਾ ਆਪਾਂ। ਤੇ ਆਪਣਾ ਸਾਈਕਲ ਵੀ ਦਿਖਾ ਦਈਏ ਤੁਹਾਨੂੰ, ਆਹ ਪਿਆ, ਬਸ ਮੂਹਰੇ ਥੋੜਾ ਸਮਾਨ ਰਹਿ ਗਿਆ ਟੰਗਣ ਵਾਲਾ, ਬਾਕੀ ਟਾਈਟ ਆ ਪੂਰਾ। ਤੇ ਇੱਧਰ ਬਾਈ ਕਰੀ ਜਾਂਦਾ ਪੂਰੀਆਂ ਗਰਮ। ਤੇ ਖਾ ਕੇ ਪੂਰੀਆਂ ਫਿਰ ਚੱਲਦੇ ਆਂਗੇ ਆਪਾਂ ਅੱਗੇ ਨੂੰ ਅੱਜ। ਤੇ ਬਾਕੀ ਬਣੇ ਰਹੋ ਵਲੌਗ ਤੇ, ਅੱਜ ਬਹੁਤ ਕੁਝ ਦੇਖਣ ਨੂੰ ਮਿਲੂਗਾ ਸਾਨੂੰ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਸਾਨੂੰ ਉਹਦੇ ਨਾਲ ਮੋਟੀਵੇਸ਼ਨ ਮਿਲਦਾ ਰਹੂ ਤਾਂ ਕਿ ਅੱਗੇ ਜ਼ਿਆਦਾ ਤੋਂ ਜ਼ਿਆਦਾ ਵੀਡੀਓਜ਼ ਅਸੀਂ ਬਣਾ ਸਕੀਏ। ਤੇ ਜਿਹੜਾ ਕੱਲ ਵਲੌਗ ਪਾਇਆ ਸੀਗਾ ਆਪਾਂ, ਉਹ 'ਚ ਸ਼ਾਮ ਜੇ ਤੱਕ, ਸਵੇਰ ਤੋਂ ਸ਼ਾਮ ਵਾਲੀਆਂ ਜਿਹੜੀਆਂ ਵੀਡੀਓਆਂ ਸੀਗੀਆਂ, ਉਹ ਬਾਹਲੀਆਂ ਚਿੱਟੀਆਂ ਜਿਹੀਆਂ ਹੋ ਗਈਆਂ ਸੀਗੀਆਂ, ਕਿਉਂਕਿ ਕੈਮਰੇ ਦੀ ਜਿਹੜੀ ਸਕਰੀਨ ਹੈ ਚੱਲਦੀ ਨਹੀਂ ਗੀ। ਬਸ ਕੈਮਰਾ ਅੰਦਾਜ਼ਾ ਲਾ ਲੈਂਦਾ ਮੈਂ, ਜਦੋਂ ਲਾਲ ਬੱਤੀ ਚੱਲ ਪਈ ਸਮਝ ਲਓ ਰਿਕਾਰਡਿੰਗ ਚੱਲ ਪਈ, ਜਦੋਂ ਹਰੀ ਹੋ ਗਈ ਉਦੋਂ ਬੰਦ ਹੋ ਜਾਂਦਾ। ਤੇ ਬਸ ਇਹ ਅੰਦਾਜ਼ੇ 'ਚ ਕੱਲ੍ਹ ਮੈਂ ਸੈਟਿੰਗ, ਪਹਿਲਾਂ ਵੀਡੀਓ ਆਪਣੀਆਂ ਕਾਲੀਆਂ ਬਾਹਲੀਆਂ ਆਉਂਦੀਆਂ ਸੀ, ਫਿਰ ਮੈਂ ਸੈਟਿੰਗ ਜੀ ਕਰ ਲਈ ਥੋੜ੍ਹੀ ਜਿਹੀ, ਉਹਨੂੰ ਚਿੱਟਾ ਕਰ ਲਿਆ ਵੀ ਕਹਿ ਲਓ ਸ਼ਾਮ ਜਿਹੇ ਨੂੰ ਤਾਂ ਵਧੀਆ ਚੱਲ ਚਿੱਟੀਆਂ ਵੀਡੀਓ ਆਈਆਂ, ਵਧੀਆ ਸਾਫ਼ ਆਈਆਂ ਗੀਆਂ। ਦੁਪਹਿਰੇ ਕੁਛ ਜ਼ਿਆਦਾ ਹੀ ਵਾਈਟ ਜਿਹਾ ਹੋ ਗਿਆ ਸੀ ਕੰਮ, ਤਾਂ ਕਰਕੇ ਫਿਰ ਖਰਾਬ ਜਿਹਾ ਹੋ ਗਿਆ। ਫਿਰ ਅੱਜ ਇਹਨੂੰ ਮੈਂ ਜਮਾਂ ਹੀ ਆਟੋ 'ਤੇ ਲਾਤਾ, ਜਿੱਦਾਂ ਦੀ ਬਣਦੀ ਆ ਉੱਦਾਂ ਦੀ ਬਣਾਈ ਚੱਲਾਂਗੇ, ਐਵੇਂ ਛੇੜਖਾਨੀ ਕਰ ਲਾਂਗੇ ਫਿਰ ਵੀਡੀਓ ਜੀ ਜਮਾਂ ਹੀ ਨਹੀਂ ਸਾਫ਼ ਆਉਣੀ ਗੀ। ਤੇ ਬਾਕੀ ਸੁਭਾਅ ਬਹੁਤ ਵਧੀਆ ਭਰਾਵਾਂ ਦਾ ਇੱਥੇ ਯੂਪੀ ਵਾਲਿਆਂ ਦਾ।
ਪਰ ਪੰਜਾਬੀ ਵੀਰ ਨੇ ਪਤਾ ਨਹੀਂ ਸਾਨੂੰ ਕਿਉਂ ਨਹੀਂ ਰੱਖਿਆ ਢਾਬੇ ਤੇ। ਚਲੋ ਕੋਈ ਚੱਕਰ ਨਹੀਂ, ਹੁੰਦਾ ਹੀ ਰਹਿੰਦਾ ਇੱਦਾਂ, ਕਈ ਵਾਰੀ ਬੰਦਾ ਕੋਈ ਹੋਰ ਹਿਸਾਬ ਨਾਲ ਸਮਝ ਜਾਂਦਾ ਹੈਗਾ। ਲਓ ਜੀ, ਹੁਣ ਚੱਲੇ ਆ ਫਿਰ, ਕਰਦੇ ਆ ਆਪਣੀ ਸਫ਼ਰਾਂ ਦੀ ਸ਼ੁਰੂਆਤ। ਲਓ ਜੀ, ਅੱਜ ਦਾ ਸਫ਼ਰ ਆਪਣਾ ਸ਼ੁਰੂ ਹੋ ਚੁੱਕਿਆ ਤੇ ਪੂਰੀਆਂ ਵਗੈਰਾ ਖਾ ਲਈਆਂ ਸੀ, ਢਿੱਡ ਫੁੱਲ ਭਰਿਆ ਹੋਇਆ ਹੁਣ। ਤੇ ਰੇਤਾ ਜਿਹਾ ਥੋੜ੍ਹਾ ਜਿਹਾ, ਕਈ ਵਾਰੀ ਟਾਇਰ ਤਿਲਕ ਜਾਂਦਾ। ਠੀਕ ਆ ਬਾਈ।
ठीक है भाई, पहुंचो।
ਤੇ ਆਹ ਬਾਈ ਮਿਲੇ ਸੀ ਆਪਾਂ ਨੂੰ, ਇਹ ਲੈ ਕੇ ਆਏ ਸੀ ਇੱਧਰ, ਇਹਨਾਂ ਨੇ ਫਿਰ ਰਸਤਾ ਦੱਸਿਆ ਤੇ ਇੱਥੇ ਰਾਤ ਕਟਾਈ ਸਾਡੀ। ਤੇ ਅੱਜ ਜਾਵਾਂਗੇ ਅਸੀਂ ਜ਼ਿਲ੍ਹਾ ਨਥੌਰ ਵਿੱਚ ਦੀ ਹੋ ਕੇ। ਨਥੌਰ ਹੀ ਹੈ ਨਾ ਜ਼ਿਲ੍ਹਾ ਆਗੇ?
नेटोर नहीं है जिला, जिला बिजनौर पीछे रह गया।
बिजनौर नहीं का आगे कौन सा?
नगर पालिका है, फिर तहसील धामपुर आवेगी।
ठीक है, ठीक है, हाँ धामपुर।
होते हुए काशीपुर।
ਠੀਕ ਹੈ, ਚਲੋ ਫਿਰ ਧਾਮਪੁਰ ਚੱਲਦੇ ਹਾਂ ਹੁਣ। ਠੀਕ ਆ ਜੀ। ਤੇ ਨਾਂਗਲ ਜਾਟ ਤੋਂ ਜਾ ਰਹੇ ਹਾਂ ਅਸੀਂ ਧਾਮਪੁਰ ਵੱਲ। ਧਾਮਪੁਰ ਹੈਗਾ ਇੱਥੋਂ 22 ਕਿਲੋਮੀਟਰ। ਬਾਕੀ ਜਿਵੇਂ ਜਿਵੇਂ ਉਧਰ ਨੂੰ ਜਾਈ ਜਾਂਦੇ ਉੱਤਰਾਖੰਡ ਵੱਲ ਨੂੰ, ਠੰਡ ਜੀ ਵੱਧਦੀ ਜਾਂਦੀ ਆ। ਵੈਸੇ ਇਸ ਵਾਰ ਇੰਨੀ ਠੰਡ ਜੀ ਪਈ ਨਹੀਂ ਹਜੇ ਤੱਕ ਜ਼ਿਆਦੇ, ਨਹੀਂ ਤਾਂ ਹੁਣ ਨੂੰ ਕਾਫੀ ਠੰਡ ਜੀ ਹੋ ਜਾਂਦੀ ਹੈ ਜੀ। ਸ਼ਾਇਦ ਲੇਟ ਪਊਗੀ ਐਤਕੀ, ਜਾਂ ਫਿਰ ਆਹ ਏਰੀਏ 'ਚ ਥੋੜ੍ਹੀ ਜਿਹੀ ਘੱਟ ਹੋਣੀ ਆ, ਸਾਨੂੰ ਤਾਂ ਲੱਗਦਾ। ਤੇ ਜਾਂ ਫਿਰ ਮੈਂ ਲਦਾਖ 'ਚ ਬਰਫ਼ 'ਚ ਵਾਹਵਾ ਸਮਾਂ ਜਿਹਾ ਕੱਟਿਆ ਸੀ, ਤਾਂ ਹੁਣ ਠੰਡ ਜਿਹੀ ਘੱਟ ਫੀਲ ਹੋ ਰਹੀ ਆ। ਤੇ ਇੱਧਰ ਭਾਈ ਪੱਟੀ ਜਿਹੀ ਬਣਾਈ ਜਾਂਦੇ ਆ, ਜਮਾਂ ਸਿੱਧੀ ਸਿੱਧੀ ਬਣਾ ਦਿੰਦੇ ਆ ਮਸ਼ੀਨ ਜਿਹੀ ਨਾਲ। ਤੇ ਹੋ ਸਕਦਾ ਅੱਜ ਉੱਤਰਾਖੰਡ 'ਚ ਅਸੀਂ ਐਂਟਰ ਹੋ ਜਾਈਏ, ਜਾਂ ਫਿਰ ਨੇੜੇ ਤੇੜੇ ਜਾ ਕੇ ਅੱਜ ਤੰਬੂ ਲਾ ਲਾਂਗੇ। ਦੇਖਦੇ ਹਾਂ ਕਿੰਨੀ ਕੁ ਵਾਟ ਜਾਇਆ ਜਾਂਦਾ। ਤੇ ਸਫ਼ਰ ਆਪਣਾ ਜਾਰੀ ਹੈ ਭਾਈ। ਸਿਹਤਾਂ ਵੀ ਜਮਾਂ ਠੀਕ ਆ ਹੁਣ ਸਾਡੀਆਂ।
ਬਾਕੀ ਵਲੌਗ ਦੀ ਟਾਈਮਿੰਗ ਆਪਾਂ ਸ਼ਾਮ 6 ਵਜੇ ਕਰਤੀ ਤੇ ਪਿੰਦਰ ਦਾ ਵਲੌਗ ਆ ਜਾਂਦਾ ਸਵੇਰੇ 8 ਵਜੇ। ਕਈ ਕਈ ਵਾਰੀ ਲੇਟ ਵੀ ਹੋ ਜਾਂਦਾ ਜਦੋਂ ਨੈਟਵਰਕ ਨਾ ਆਵੇ।
ਨਹੀਂ, 7:30 ਵਜੇ ਪੱਕਾ ਹੈ। ਨਹੀਂ, 8 ਵਜੇ।
ਠੀਕ ਹੈ। ਬਾਕੀ ਅੱਜ ਦੇ ਰਸਤੇ ਆ ਜਿਹੜੇ, ਇਹ ਬਹੁਤ ਸੋਹਣੇ ਆ। ਆਸੇ ਪਾਸੇ ਖੇਤ ਹੈ, ਦਰਖਤ ਆ ਤੇ ਵਿਚਾਲ ਦੀ ਰੋਡ ਜਾਂਦਾ ਬਸ। ਤੇ ਵਧੀਆ ਨਜ਼ਾਰਾ ਆ ਰਿਹਾ ਇਹੋ ਜਿਹੇ ਰੋਡਾਂ ਤੇ ਸਾਈਕਲ ਚਲਾਉਣ ਦਾ। ਤੇ ਬਾਈ ਵਰਗੇ ਵੀ ਸਾਨੂੰ ਮਿਲ ਹੀ ਗਏ, ਕਾਫੀ ਗਾਹਾਂ ਆ ਗਏ ਸੀ। ਇਹ ਵੀ ਐਂਬੂਲੈਂਸ ਲੈ ਕੇ ਇੱਧਰ ਹੀ ਆਏ ਨੇ ਤੇ ਅਸੀਂ ਵੀ ਫਿਰ ਪਹੁੰਚਣ ਵਾਲੇ ਹੀ ਅਗਲੇ ਸ਼ਹਿਰ 'ਚ, ਨੇੜੇ ਹੀ ਆ। ਤੇ ਬਾਕੀ ਬਾਗ ਬਹੁਤ ਨੇ ਇੱਧਰ, ਹਰਿਆਲੀ ਪੂਰੀ ਫੁੱਲ ਆ। ਥਾਂ ਥਾਂ ਗੰਨੇ ਬਿਖਰੇ ਪਏ ਆ ਸੜਕਾਂ ਤੇ, ਟਰੱਕ ਟੱਪਦੇ ਆ ਭਰ ਭਰ ਗੰਨੇ ਵਾਲਿਆਂ ਦੇ, ਵਿੱਚੋਂ ਮਾੜੇ ਮੋਟੇ ਡਿੱਗਦੇ ਰਹਿੰਦੇ ਆ, ਫਿਰ ਉਹ ਸੜਕਾਂ ਤੇ ਡਿੱਗਦੇ ਆ ਜਦੋਂ ਉੱਤੋਂ ਦੀ ਕਾਰਾਂ ਕੂਰਾਂ ਟੱਪੀ ਜਾਂਦੀਆਂ, ਫਿੱਸੀ ਜਾਂਦੇ ਆ ਐਂ ਤੇ ਸਾਈਡ ਜਿਹੇ ਤੇ ਇਕੱਠੇ ਹੋਈ ਜਾਂਦੇ ਰਹਿੰਦੇ ਆ। ਤੇ ਥਾਂ ਥਾਂ ਗੰਨੇ ਦਾ ਰਸ ਹੀ ਡੁੱਲਿਆ ਹੋਇਆ ਸੜਕਾਂ ਤੇ ਇੱਥੇ। ਦੇਖ ਲਓ ਇੱਧਰ ਵੀ ਬਾਗ, ਸੂਆ, ਬਹੁਤ ਸ਼ਾਨਦਾਰ ਲੋਕੇਸ਼ਨ ਹੈ, ਘੈਂਟ ਆ ਕੰਮ। ਥੋੜਾ ਜਿਹਾ ਅੱਗੇ ਗਏ ਸੀ ਤੇ ਇੰਨੇ ਫੇਰ ਬਾਈ ਹੋਰੇ ਮਿਲ ਗਏ। ਤੇ ਸ਼ੁਕਰੀਆ ਬਾਈ ਜੀ। ਤੇ ਬਾਈ ਇੱਕ ਸੀ, ਆਪਕਾ ਨਾਮ ਕਿਆ ਥਾ?
अमित चौहान।
ਠੀਕ ਹੈ ਜੀ। ਤੇ ਬਾਈ ਹੋਰੀ ਐਂਬੂਲੈਂਸ ਚਲਾਉਂਦੇ ਤੁਸੀਂ ਦੇਖਿਆ ਹੋਣਾ, ਤੇ ਠੰਡਾ ਠੰਡਾ ਪਾਣੀ ਦਿੱਤਾ ਸਾਨੂੰ ਰਾਹ 'ਚ। ਚਲੋ ਫਿਰ ਧਾਮਪੁਰ ਪਹੁੰਚ ਚੁੱਕੇ ਹਾਂ ਅਸੀਂ। ਤੇ ਸਾਈਕਲ ਚਲਾਉਂਦੇ ਚਲਾਉਂਦੇ ਨੂੰ ਵੀ ਨੀਂਦ ਜੀ ਆਉਣ ਲੱਗ ਗਈ। ਤੇ ਇੱਕ ਪਹਿਲਾਂ ਨਲਕੇ ਤੋਂ ਪਾਣੀ ਆਪਾਂ ਪੀਤਾ ਸੀਗਾ, ਉਹ ਪਾਣੀ ਥੋੜ੍ਹਾ ਜਿਹਾ ਸਹੀ ਨਹੀਂ ਸੀ, ਖਾਰਾ ਜਿਹਾ ਬਾਹਲਾ ਸੀਗਾ। ਫਿਰ ਆ ਬਾਈ ਐਂਬੂਲੈਂਸ ਵਾਲਿਆਂ ਨੇ ਦਿੱਤੀਆਂ ਸੀ 2 ਬੋਤਲਾਂ, ਇਹ ਉਦੋਂ ਠੰਡਾ ਬਾਹਲਾ ਸੀ, ਅਸੀਂ ਪੀਤਾ ਨਹੀਂ, ਤਾਂ ਕਰਕੇ ਅਸੀਂ ਰਾਹ 'ਚ ਨਲਕੇ ਤੋਂ ਪੀ ਲਿਆ। ਉਹ ਹੋਰ ਹੀ ਕਰਤਾ ਮੂੰਹ ਜਿਹਾ ਉਹਨੇ ਕੌੜਾ ਜਿਹਾ। ਤੇ ਹੁਣ ਪਾਣੀ ਥੋੜ੍ਹਾ ਜਿਹਾ ਨਿੱਘਾ ਹੋ ਗਿਆ, ਹੁਣ ਆਹ ਪੀਤਾ ਸੀਗਾ, ਹੁਣ ਥੋੜ੍ਹਾ ਜਿਹਾ ਟਿਕਾ ਜਿਹਾ, ਐਨਰਜੀ ਜੀ ਲੋ ਹੋ ਗਈ ਸੀ ਇੱਕਦਮ ਤੇ ਨੀਂਦ ਜੀ ਚੜ੍ਹੀ ਪਈ ਆ ਹੋਰ ਹੀ। ਤੇ ਦਿਖਾਉਣੇ ਤੁਹਾਨੂੰ ਧਾਮਪੁਰ ਜ਼ਿਲ੍ਹਾ।
ਇਹਦੇ ਵਿੱਚ ਦੀ ਟੱਪਾਂਗੇ ਆਪਾਂ ਉੱਤਰਾਖੰਡ ਵੱਲ। ਤੇ ਉੱਤਰਾਖੰਡ ਵੀ ਮੈਨੂੰ ਲੱਗਦਾ 40 ਕਿਲੋਮੀਟਰ ਰਹਿ ਗਿਆ ਹੋਊਗਾ। ਦੇਖਦੇ ਹਾਂ ਅੱਜ ਜਾਇਆ ਜਾਊਗਾ ਜਾਂ ਫਿਰ ਪਹਿਲਾਂ ਹੀ ਰੁਕ ਜਾਂਗੇ। ਇਹ ਅੱਗੇ ਜਾ ਕੇ ਤੈਅ ਹੋਊਗਾ ਕਿਹੋ ਜਿਹੇ ਰਸਤੇ ਆਉਣਗੇ, ਕਿਉਂਕਿ ਚੜ੍ਹਾਈਆਂ 'ਚ ਵਾਟ ਘੱਟ ਨਿਕਲਦੀ ਹੈ। ਸ਼ਹਿਰ 'ਚੋਂ ਬਾਹਰ ਨਿਕਲੇ ਬਈ ਤੇ ਹੁਣ ਪਾਣੀ ਪੀਤਾ ਥੋੜ੍ਹਾ ਜਿਹਾ। ਭੀੜ ਭੜੱਕਾ ਬਾਹਲਾ ਸੀਗਾ ਸ਼ਹਿਰ 'ਚ, ਮਸਾਂ ਟੱਪੇ ਆ ਉੱਧਰੋਂ। ਇੱਕ ਦੋ ਜਣੇ ਤਾਂ ਸਾਈਕਲ ਮੋਟਰਸਾਈਕਲ ਜੇ ਸਾਈਕਲ ਦੇ ਨਾਲ ਹੀ ਲਾਈ ਰੱਖੇ, ਬੈਗ ਜਿਹਾ ਚੱਕਣ ਨੂੰ ਫਿਰਦੇ ਸੀ ਉਹ। ਐਂ ਜੇ ਹੋ ਜਾ ਕਰੇ ਫਿਰ ਮੈਂ ਝਾਕ ਲਿਆ ਕਰਾਂ, ਫਿਰ ਉਹ ਪਰਾਂ ਇਹਨੂੰ ਕਰ ਲਿਆ ਕਰੇ। ਜਦੋਂ ਮੈਂ ਸਿੱਧਾ ਤੋਰ ਲਿਆ ਕਰਾਂ ਫਿਰ ਉਹ ਦੇਖਣ ਜੇ ਲੱਗ ਜਾ ਕਰੇ। ਐਂ ਜੇ ਕਰਦਾ ਵਾਹਵਾ ਟਾਈਮ ਮਗਰ ਆਈ ਗਿਆ, ਫਿਰ ਉਹ ਮੁੜ ਗਿਆ। ਸ਼ੋਰ ਜਿਹਾ ਸੀਗਾ ਕੋਈ। ਤੇ ਬਾਕੀ ਸਹੀ ਆ ਆਪਾਂ, ਹਾਲਾਤ ਸਹੀ ਆ ਜਮਾਂ। ਤੇ ਹੁਣ ਹਾਈਵੇ ਤੇ ਚੜ੍ਹ ਚੁੱਕੇ ਆ ਰੁਦਰਪੁਰ ਵਾਲੇ ਤੇ, ਉਹ ਉੱਧਰੋਂ ਤੇ ਵੱਧਦੇ ਆ ਅੱਗੇ ਨੂੰ, ਥੋੜ੍ਹੀ ਜਿਹੀ ਕਰਕੇ ਰੈਸਟ, ਪਾਣੀ ਪੂਣੀ ਪੀ ਕੇ। ਤੇ ਹੁਣ ਤਾਂ ਖੁੱਲ੍ਹਾ ਹਾਈਵੇ ਆ, ਹੁਣ ਕੋਈ ਦਿੱਕਤ ਨਹੀਂ, ਹੁਣ ਆਰਾਮ ਨਾਲ ਚੱਲੀ ਜਾਵਾਂਗੇ। ਹੁਣ ਸਾਈਕਲ ਉੱਡਦੇ ਜਾਣਗੇ ਕਿਉਂਕਿ ਹਵਾ ਵੀ ਆ ਜਿਹੜੀ ਉਹ ਮਗਰੋਂ ਚੱਲ ਰਹੀ ਆ ਤੇ ਗਾਂਹ ਨੂੰ ਉੱਡੇ ਹੀ ਜਾਊ ਸਾਈਕਲ। ਮੈਨੂੰ ਲੱਗਦਾ ਅੱਜ ਪਹੁੰਚ ਜਾਂਗੇ ਅਸੀਂ ਉੱਤਰਾਖੰਡ ਜਾਣਾ।
2 ਘੰਟਿਆਂ 'ਚ ਪਹੁੰਚ।
ਹਾਂ, ਜੇ ਐਂ ਹੀ ਰਿਹਾ ਸਿੱਧਾ ਰੋਡ ਤੇ, ਹਵਾ ਮਗਰੋਂ ਰਹੀ, ਤਾਂ ਫਿਰ ਬਹੁਤ ਜਲਦ ਉੱਤਰਾਖੰਡ 'ਚ ਮਿਲਾਂਗੇ। ਬਾਕੀ ਟ੍ਰੈਫਿਕ ਬਹੁਤ ਜ਼ਿਆਦਾ ਆ। ਕਾਫੀ ਅੱਗੇ ਆ ਕੇ ਫੇਰ ਪਾਣੀ ਪੀਣਾ ਪਿਆ ਕਿਉਂਕਿ ਤੇਹ ਲੱਗਿਆ ਹੀ, ਗਲ ਸੁੱਕ ਜਾਂਦਾ ਸਾਈਕਲ ਚਲਾਉਂਦੇ ਚਲਾਉਂਦੇ। ਤੇ ਪੁਲ ਤੇ ਖੜੇ ਆ ਹੁਣ। ਤੇ ਗੰਨਾ ਤੁਹਾਨੂੰ ਪਤਾ ਹੀ ਹੈ, ਇੱਥੇ ਰੋਜ਼ ਗੰਨਾ ਹੀ ਚੱਲਦਾ ਹੁੰਦਾ ਇੱਧਰ ਹਜੇ। ਤੇ ਥੋੜ੍ਹੀ ਜਿਹੀ ਗਾਂਹ ਜਾ ਕੇ ਬਸ ਇਹ ਤੋਂ ਬਾਅਦ ਆਪਾਂ ਉੱਤਰਾਖੰਡ 'ਚ ਵੀ ਵੜ ਜਾਂਗੇ। ਤੇ ਅੱਗੇ ਜਿਹੜਾ ਏਰੀਆ ਉਹ ਜੰਗਲੀ ਏਰੀਆ। ਬਾਕੀ ਧੂੰਆਂ ਜਿਹਾ ਬਹੁਤ ਆ ਇੱਧਰ ਵੀ, ਪ੍ਰਦੂਸ਼ਣ ਬਹੁਤ ਆ ਹਜੇ। ਮੈਦਾਨੀ ਇਲਾਕਿਆਂ 'ਚ ਪ੍ਰਦੂਸ਼ਣ ਜ਼ਿਆਦਾ ਹੀ ਹੁੰਦਾ, ਪਹਾੜੀ ਇਲਾਕਿਆਂ 'ਚ ਥੋੜ੍ਹਾ ਜਿਹਾ ਘੱਟ ਜੂਗਾ ਅੱਗੇ ਜਾ ਕੇ। ਤੇ ਉੱਧਰ ਵੀਡੀਓ ਦੀ ਕੁਆਲਿਟੀ ਆਟੋਮੈਟਿਕ ਹੀ ਸਾਫ਼ ਹੋ ਜਾਂਦੀ ਹੈ ਪਹਾੜੀ ਇਲਾਕਿਆਂ 'ਚ ਜਾ ਕੇ। ਕੈਮਰਾ ਉਦੋਂ ਚਾਹੇ ਕਿਸੇ ਦਾ ਮਰਜ਼ੀ ਹੋਵੇ, ਕੋਈ ਭਾਵੇਂ ਓਪੋ ਦਾ ਫੋਨ ਹੋਵੇ, ਮੇਰੇ ਵਾਲਾ ਦੂਜਾ, ਐ ਪੂਰੀ ਫੁੱਲ ਕਲੀਅਰ ਫੋਟੋ ਖਿੱਚਦਾ ਉੱਧਰ ਜਾ ਕੇ। Ladakh ਦਾ ਵੀ ਵੈਦਰ ਬਹੁਤ ਸਾਫ਼ ਹੁੰਦਾ, ਬਹੁਤ ਸਾਫ਼ ਫੋਟੋਆਂ ਆਉਂਦੀਆਂ ਤੇ ਵੀਡੀਓ ਵੀ ਬਹੁਤ ਸਾਫ਼ ਆਉਂਦੀਆਂ। ਉਹਦਾ ਆਪਣੇ ਥੋੜ੍ਹਾ ਜਿਹਾ ਪ੍ਰਦੂਸ਼ਣ ਜੇ ਕਰਕੇ ਵੀਡੀਓ ਜੀ ਵਧੀਆ ਨਹੀਂ ਆਉਂਦੀ ਗੀ, ਨਾ ਫੋਟੋ ਜੀ ਚੱਜ ਦੀ ਆਵੇ ਸਾਫ਼। ਤੇ ਪਹਾੜੀ ਇਲਾਕਿਆਂ ਤੋਂ ਵੀ ਆਟੋਮੈਟਿਕ ਹੀ ਫੋਟੋਆਂ ਸਾਫ਼ ਆਉਂਦੀਆਂ ਬਈ। ਤੇ ਥੋੜ੍ਹਾ ਜਿਹਾ ਕਰਦੇ ਹਾਂ ਆਪਾਂ ਆਰਾਮ ਤੇ ਫੇਰ ਵਧਾਂਗੇ ਅੱਗੇ ਨੂੰ। ਦੇਖ ਲਈਏ, ਇੰਨੇ ਇੰਜੋਏ ਕਰ ਲਈਏ ਵਿਊ ਨੂੰ। ਇੱਧਰ ਥੱਲੇ ਵੀ ਦੇਖ ਲਓ, ਤੇ ਅੱਗੇ ਨੈਸ਼ਨਲ ਪਾਰਕ ਵੀ ਆਉਣਾ ਗਾ, ਕੋਈ ਹਾਥੀ ਹੁਥੀ ਜਾਂ ਕੁਛ ਇਹੋ ਜਿਹਾ ਕੋਈ ਜਾਨਵਰ ਆਪਾਂ ਨੂੰ ਦਿਖ ਸਕਦਾ ਹੈਗਾ। ਉਹ ਪਿੱਛੇ ਬੋਰਡ ਲੱਗਿਆ ਸੀਗਾ ਉਧਰ, ਉੱਥੇ ਲਿਖਿਆ ਪਿਆ ਸੀ, ਫੋਟੋਆਂ ਜਿਹੀਆਂ ਛਾਪੀਆਂ ਪਈਆਂ ਆਪਣੇ ਚੀਤੇ ਵਗੈਰਾ ਦੀਆਂ ਤੇ ਹਾਥੀਆਂ ਦੀਆਂ। ਅੱਗੇ ਨੈਸ਼ਨਲ ਪਾਰਕ ਜੇ ਆਉਣਗੇ ਜਿਹੜੇ, ਉਹਨਾਂ 'ਚ ਹੁੰਦੇ ਆ ਬਈ ਮਾੜੇ ਮੋਟੇ, ਪਰ ਆਸੇ ਪਾਸੇ ਹੀ ਹੁੰਦੇ ਆ ਉਹ, ਇਨਸਾਨਾਂ ਤੋਂ ਤਾਂ ਦੂਰ ਹੀ ਰਹਿੰਦੇ ਆ ਉਹ, ਕਿਉਂਕਿ ਇਨਸਾਨ ਉਹਨਾਂ ਲਈ ਖਤਰਾ ਹੈਗਾ। ਉਹਨਾਂ ਨੂੰ ਪਤਾ ਹੈ ਕਿ ਉਹ ਸਾਡੇ ਘਰ ਤਬਾਹ ਕਰ ਰਹੇ ਨੇ ਇਨਸਾਨ, ਪਰ ਉਹ ਇਨਸਾਨਾਂ ਤੋਂ ਬਦਲੇ ਵੀ ਲੈ ਸਕਦੇ ਆ, ਇਹੋ ਜਿਹੀ ਕੋਈ ਗੱਲ ਨਹੀਂ, ਇੰਨੀ ਪਾਵਰ ਹੈਗੀ ਆ ਉਹਨਾਂ 'ਚ। ਚਲੋ ਕੇਰਾਂ ਕਰਦੇ ਆ ਰੈਸਟ। ਤੇ 4 ਕੁ ਵੱਜਣ ਵਾਲੇ ਆ ਬਸ, ਹੁਣ ਹਾਈਵੇ ਤੇ ਚੜ੍ਹ ਚੁੱਕੇ ਆ ਮੇਨ ਜਿਹੜਾ ਸਿੱਧਾ ਜਾਊਗਾ ਉੱਤਰਾਖੰਡ 'ਚ। ਤੇ ਉੱਤਰਾਖੰਡ ਦਾ ਬਾਰਡਰ ਆ ਜਿਹੜਾ ਉਹ ਰਹਿ ਚੁੱਕਿਆ ਗਾ 13 ਕੁ ਕਿਲੋਮੀਟਰ ਭਾਈ। ਤੇ ਅਸੀਂ ਖੜ੍ਹੇ ਆਂਗੇ ਇਸ ਸਮੇਂ ਅਫਜ਼ਲਗੜ੍ਹ ਸ਼ਹਿਰ ਹੈ ਛੋਟਾ ਜਿਹਾ, ਇੱਧਰਲੀ ਸਾਈਡ ਰਹਿ ਗਿਆ। ਐਂ ਨੂੰ ਅੰਦਰ ਵੜ ਕੇ ਅਸੀਂ ਬਾਹਰ ਬਾਹਰ ਦੀ ਆ ਗਏ ਹਾਈਵੇ ਉੱਤੋਂ ਦੀ। ਤੇ ਇਹ ਅਫਜ਼ਲਗੜ੍ਹ ਤੋਂ ਜਾਂਦਾ ਇਹ ਜਸਪੁਰ ਕੰਨੀ, ਫਿਰ ਅੱਗੇ ਕਾਸ਼ੀਪੁਰ, ਉਧਰ ਰੁਦਰਪੁਰ ਵਾਲੀ ਸਾਈਡ। ਤੇ 13 ਕਿਲੋਮੀਟਰ ਬਾਅਦ ਆਪਣਾ ਉੱਤਰਾਖੰਡ ਸ਼ੁਰੂ ਹੋ ਜਾਊਗਾ। ਤੇ ਦੇਖਦੇ ਹਾਂ ਕਿਤੇ ਭਾਲਦੇ ਹਾਂ ਕੋਈ ਟਿਕਾਣਾ, ਖਾਣਾ ਪੀਣਾ ਵੀ ਬਣਾਉਣਾ ਆਪਾਂ, ਕਾਫੀ ਕੰਮ ਕਰਨ ਵਾਲਾ ਪਿਆ ਆਪਣਾ ਅਜੇ। ਤੇ ਹੁਣ ਦਿਨ ਜੇ ਛੇਤੀ ਛਿਪਣ ਲੱਗ ਗਏ ਇੱਧਰ, ਤੇ ਇੱਕ ਧੂੰਆਂ ਜਿਹਾ ਹੋਇਆ ਪਿਆ ਹੋਰ ਹੀ, ਤਾਂ ਕਰਕੇ ਹਨੇਰਾ ਜਿਹਾ ਜਲਦੀ ਹੋ ਜਾਂਦਾ ਗਾ। ਤੇ ਟਾਈਮ ਜੇ ਸਿਰ ਅਸੀਂ ਕਹਿੰਦੇ ਆ ਵੀ ਭਾਲ ਕੇ ਕੋਈ ਥਾਂ ਰੋਟੀਆਂ ਵਗੈਰਾ ਪਕਾ ਲਈਏ। ਰੋਟੀਆਂ ਦਾ ਸੱਚ ਕਿੱਥੋਂ ਆਟਾ ਨਹੀਂ ਫੇਰ ਲਿਆ, ਤੇ ਚੌਲ ਵਗੈਰਾ ਬਣਾ ਲਈਏ, ਮਤਲਬ ਆਪਣਾ ਸ਼ਾਮ ਦੇ ਖਾਣੇ ਪੀਣੇ ਦਾ ਪ੍ਰਬੰਧ ਕਰ ਲਈਏ ਕਿਤੇ ਬਾਜ਼ਾਰ ਜਾ ਕੇ। ਤੇ ਚਲੋ ਦੇਖਦੇ ਹਾਂ, ਬਾਕੀ ਸਫ਼ਰ ਵਧੀਆ ਰਿਹਾ। ਲੋਕ ਥੋੜ੍ਹੇ ਜਿਹੇ ਇੱਧਰ ਔਖੇ ਜਿਹੇ ਝਾਕਦੇ ਸੀ, ਔੜ ਔੜ ਜਿਹੇ। ਚੱਲ ਐਂ ਤਾਂ ਹੁਣ ਨਵਾਂ ਜਿਹਾ ਬੰਦਾ ਜਦੋਂ ਦੇਖਦੇ ਆ ਇਲਾਕੇ 'ਚ, ਉਦੋਂ ਹਰੇਕ ਬੰਦਾ ਝਾਕਦਾ ਹੀ ਹੁੰਦਾ ਗਾ ਵੀ ਆਹ ਕੌਣ ਤੁਰਿਆ ਫਿਰਦਾ, ਕੀ ਕੁਛ ਲੱਦੀ ਫਿਰਦਾ ਸਾਈਕਲ 'ਤੇ। ਚਲੋ ਉਹ ਤਾਂ ਕੋਈ ਚੱਕਰ ਨਹੀਂ। ਤੇ ਕਰਦੇ ਆ ਫਿਰ ਅੱਗੇ ਸਫ਼ਰ, ਛੇਤੀ ਭਾਲਦੇ ਆ ਕੋਈ ਜਗ੍ਹਾ ਆਪਣੇ ਰੁਕਣ ਲਈ। ਰੁਕਣ ਲਈ ਜਗ੍ਹਾ ਲੱਭ ਰਿਹਾ ਸੀ ਤੇ ਦੋ ਤਿੰਨ ਪੰਪਾਂ ਤੋਂ ਪੁੱਛਿਆ, ਇੱਥੇ ਕਿਸੇ ਵੀ ਪੰਪ ਤੇ ਰੁਕਣ ਨਹੀਂ ਦਿੰਦੇ। ਉਹ ਕਹਿੰਦੇ ਅੱਗੇ ਕੋਈ ਮੰਦਿਰ ਜਾਂ ਧਰਮਸ਼ਾਲਾ ਦੇਖ ਲਓ, ਉੱਥੇ ਮਿਲ ਸਕਦੀ ਹੈ ਜਗ੍ਹਾ। ਚਲੋ ਦੇਖਦੇ ਆ ਕੋਈ ਹੋਰ ਟਿਕਾਣਾ, ਥਿਆ ਆਜੂ ਹੌਲੀ ਹੌਲੀ, ਆਪੇ ਹੀ ਭਾਲਦੇ ਆ ਭਾਲਦਿਆਂ ਨੂੰ ਸ਼ਾਮ ਤੱਕ। ਅਮਾਨ ਨਗਰ ਪਹੁੰਚ ਚੁੱਕੇ ਹਾਂ। ਤਿੰਨ ਚਾਰ ਪੰਪ ਪੁੱਛੇ ਤੇ ਕਿਸੇ ਨੇ ਰਾਹ ਨਹੀਂ ਦਿੱਤਾ ਰੁਕਣ ਦਾ। ਤੇ ਹੁਣ ਇੱਧਰ ਲਾ ਲਏ ਜੀ ਡੇਰੇ। ਅੱਗੇ ਪੈਟਰੋਲ ਪੰਪ ਆਇਆ ਸੀ ਤੇ ਬਾਈ ਹੈਗਾ ਪੰਜਾਬੀ ਤੇ ਵਧੀਆ, ਇੱਥੇ ਅੱਜ ਅਸੀਂ ਰੁਕਾਂਗੇ। ਸਲੀਪਿੰਗ ਬੈਗ ਸਾਡੇ ਕੋਲ ਹੈਗਾ, ਠੰਡ ਪੂਰੀ ਜਮਾਂ ਹੀ ਨਹੀਂ ਲੱਗਦੀ ਮਤਲਬ ਇਹਦੇ 'ਚ।
ਬਾਕੀ ਗਾਂਹ ਪਤਾ ਨਹੀਂ, ਜਦੋਂ ਬਰਫ਼ ਵਾਲੇ ਏਰੀਏ 'ਚ ਵਗ ਗਏ ਉੱਥੇ ਪਤਾ ਨਹੀਂ ਇਹ ਕੱਟੂਗਾ ਕਿ ਨਹੀਂ। ਤੇ ਅੱਜ ਇੱਥੇ ਹੀ ਖਾਣਾ ਪੀਣਾ ਬਣਾਉਣਾ ਆਪਾਂ। ਤੇ ਇੱਧਰ ਪੰਜਾਬੀ ਢਾਬਾ ਦੇਖ ਕੇ ਅਸੀਂ ਫਿਰ ਇੱਧਰ ਨੂੰ ਹੀ ਆ ਗਏ ਸੀ ਤੇ ਬਾਈ ਪੰਜਾਬੀ ਹੈਗਾ ਤੇ ਵਧੀਆ ਟਿਕਾਣਾ ਮਿਲ ਚੁੱਕਿਆ ਟਾਈਮ ਸਿਰ ਹੀ। ਅੱਜ ਹਨੇਰਾ ਨਹੀਂ ਹੋਇਆ ਬਾਹਲਾ, ਕੱਲ੍ਹ ਹਨੇਰਾ ਜਿਹਾ ਹੋ ਗਿਆ ਸੀਗਾ। ਬਾਈ ਹਰਿਆਂ ਨੇ ਚੁੱਲ੍ਹੇ 'ਚ ਅੱਗ ਮਚਾ ਲਈ ਆ ਤੇ ਅੱਜ ਖਾਣਾ ਬਾਈ ਹਰਿਆਂ ਵੱਲੋਂ।
ਹੈਲੋ।
ਤੇ ਪਿੰਦਰ ਗਿਆ ਗਾ ਇੱਧਰ,
ਉਹ ਯਾਰ, ਉਹਨੇ ਫੋਨ ਤੇ ਫੋਨ ਕਰ ਰਿਹਾ, ਕਰ ਰਿਹਾ।
ਫੋਨ ਚਾਰਜ ਲਾਇਆ ਹੀ ਬੈਠਾ ਉਹ, ਕਿਉਂਕਿ ਜਮਾਂ ਹੀ ਲੋਅ ਹੋ ਗਿਆ ਸੀਗਾ, ਸਵੇਰ ਦਾ ਚਾਰਜ ਨਹੀਂ ਲਾਇਆ ਸੀ।
ਇੱਕ ਮਹੀਨਾ ਗੱਲ ਨਹੀਂ ਬਣਨੀ ਨਾ।
ਤੇ ਬਾਕੀ ਕਰਦੇ ਹਾਂ ਗੱਲਬਾਤ।
ਡੇਢ ਕਰ।
ਸਲੀਪਿੰਗ ਬੈਗ ਕਰ ਲਿਆ ਸੈੱਟ ਤੇ ਇਹਦੇ ਸੌਂ ਜਾਂਗੇ। ਆਹ ਬਾਹਲਾ ਪਤਲਾ ਸੀ ਨਜਾਇਜ਼ ਤੇ ਆਹ ਠੀਕ ਆ, ਰਜਾਈ ਵਾਲਾ ਹੈਗਾ ਕੰਮ ਇਹਦੇ 'ਚ। ਉਹਦੇ 'ਚ ਦੋ ਤਿੰਨ ਕੰਬਲ ਪਾਏ ਆ ਉਹਨੇ ਤੇ ਐਂ ਪਾਊਗਾ ਉਹ। ਤੇ ਅਸੀਂ ਪੈਟਰੋਲ ਪੰਪ ਤੇ ਰੁਕ ਗਏ ਸੀਗੇ, ਬਾਈ ਵਰਗੇ ਵਧੀਆ ਪੰਜਾਬ ਤੋਂ ਆ ਗਏ ਤੇ ਵਧੀਆ ਬਾਈ ਨੇ ਭਾਈ ਸੇਵਾ ਕਰੀ ਆ। ਤੇ ਅੱਜ ਬਾਈ ਨੇ ਮੱਛੀ ਮੁੱਛੀ ਖਵਾਈ ਆ ਚੰਗੀ, ਤਾਂ ਕਰਕੇ ਠੰਡ ਦੀ ਤਾਂ ਨਾਮੋ ਨਿਸ਼ਾਨ ਹੀ ਹੈ ਨਹੀਂਗਾ ਨੇੜੇ ਤੇੜੇ।
ਮੈਂ ਵੀ ਮਾਛੀ ਲੱਗਦਾ ਨਾ ਤਾਂ।
ਬਾਕੀ ਬਾਈ ਨੇ ਉਹ ਦਿਖਾਇਆ ਸੀਗਾ ਆਪਦੇ ਫੋਨ 'ਚ, ਆਹੋ ਚੀਤਾ, ਚੀਤਾ ਕਹਿੰਦਾ ਸੀ, ਤੇਂਦੂਆ, ਪਤਾ ਨਹੀਂ ਚੀਤਾ ਕੀ ਹੁੰਦਾ, ਫੋਨ 'ਚ ਦਿਖਾਇਆ ਸੀ ਬਾਈ।
ਤੇਂਦੂਆ।
ਕਹਿੰਦਾ ਆਹ ਸਾਹਮਣੇ ਪੈਟਰੋਲ ਪੰਪ ਆ ਜਿਹੜਾ, ਇੱਥੇ ਰੇਹੜੀ ਲੱਗਦੀ ਇੱਕ, ਉੱਥੇ ਦੇਖਿਆ ਸੀਗਾ, ਫੋਟੋ ਖਿੱਚੀ ਫਿਰਦਾ ਸੀ ਬਾਈ। ਤੇ ਉਹ ਕਹਿੰਦਾ ਆ ਜਾਂਦਾ, ਕੋਈ ਚੱਕਰ ਨਹੀਂ, ਕਹਿੰਦਾ ਐਡਾ ਵੀ ਇੱਧਰ ਪੰਪ ਤੇ ਨਹੀਂ ਆਉਂਦਾ, ਪਰ ਕਹਿੰਦਾ ਕਿਉਂਕਿ ਲਾਈਟਾਂ ਚੱਲਦੀਆਂ ਰਹਿੰਦੀਆਂ 24 ਘੰਟੇ, ਪੰਪ ਖੁੱਲ੍ਹਾ ਰਹਿੰਦਾ ਗਾ।
ਫਰੈਂਡਲੀ ਆ।
ਤੇ ਬਸ ਫਿਰ ਅੱਜ ਦੇ ਵਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ। ਤੇ ਇੱਕ ਬਾਈ ਨੇ ਹੋਰ ਸਲਾਹ ਦਿੱਤੀ ਹੈ, ਕਹਿੰਦਾ ਅੱਗੇ ਜਦੋਂ ਜਾਓਗੇ ਇੱਥੋਂ ਨਾਨਕ ਮੱਤਾ ਵਾਲੀ ਸਾਈਡ, ਤੇ ਉਹ ਕਹਿੰਦੇ ਵੀ ਟਾਈਮ ਸਿਰ ਹੀ ਰੁਕ ਜਾਇਆ ਕਰੋ ਬਾਈ, ਕਿਉਂਕਿ ਅੱਗੇ ਜਿਹੜਾ ਸ਼ੇਰ ਸ਼ੂਰ ਜੇ ਹੈਗੇ ਹੈਗੇ ਮਾੜੇ ਮੋਟੇ ਤੇਂਦੂਏ ਜਿਹਾ, ਤੇ ਉਹਦੇ ਕਰਕੇ ਕਹਿੰਦਾ ਸੀ ਬਾਈ ਵੀ ਟਾਈਮ ਸਿਰ ਰੁਕ ਜਾਇਆ ਕਰੋ। ਤੇ ਇੱਕ ਡੈਮ ਵੀ ਹੈ ਇੱਥੇ, ਇੱਥੋਂ 15 ਕਿਲੋਮੀਟਰ ਹੀ ਇੱਧਰਲੀ ਸਾਈਡ, ਬਾਈ ਨੇ ਦੱਸੀ ਸੀ ਉਹ ਲੋਕੇਸ਼ਨ। ਤੇ ਉਹ ਹੈਗਾ ਜਿਹੜਾ ਡੈਮ, ਉਹ ਏਸ਼ੀਆ ਦਾ ਸਭ ਤੋਂ ਵੱਡਾ ਡੈਮ ਹੈ। ਤੇ ਦੇਖਦੇ ਹਾਂ ਸਵੇਰੇ ਬਣਾਉਣੇ ਆ ਕੋਈ ਪਲੈਨਿੰਗ, ਉਹ ਦਿਖਾਉਣੇ ਆ ਫਿਰ ਤੁਹਾਨੂੰ। ਸਭ ਤੋਂ ਵੱਡਾ ਡੈਮ ਏਸ਼ੀਆ ਦਾ, ਕੱਚਾ ਡੈਮ ਆ। ਪਰ ਮੇਨ ਗੱਲ ਇਹ ਆ ਵੀ ਉੱਥੇ ਜਾਣ ਦਿੰਦੇ ਆ ਕਿ ਨਹੀਂ ਜਾਣ ਦਿੰਦੇ, ਇਹ ਨਹੀਂ ਪਤਾ ਹਜੇ ਸਾਨੂੰ। ਤੇ ਚਲੋ ਦੇਖਦੇ ਹਾਂ ਫਿਰ ਜਾਇਆ ਜਾਂਦਾ ਕਿ ਨਹੀਂ। ਫਿਰ ਅੱਜ ਦੇ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਖਤਮ। ਆਹ ਲਾ ਲਿਆ ਆਪਾਂ ਆਪਣਾ ਸਲੀਪਿੰਗ ਬੈਗ, ਉੱਧਰ ਉਹ ਪੈ ਗਿਆ, ਸਾਈਕਲ ਉੱਧਰ ਪੰਪ ਦੇ ਪਰਲੀ ਸਾਈਡ ਖੜ੍ਹੇ ਆ। ਤੇ ਪਿੰਡ ਹੈਗਾ ਇਹ ਅਮਾਨ, ਅਮਾਨ ਨਗਰ, ਅਮਾਨ, ਅਮਾਨ ਇਹੋ ਜਿਹਾ ਕੁਛ ਹੀ ਆ। ਹਾਂ, ਤੇ 6 ਕਿਲੋਮੀਟਰ ਇੱਥੋਂ ਹੈਗਾ ਗਾ ਆਪਣਾ ਉੱਤਰਾਖੰਡ ਦਾ ਬਾਰਡਰ, 6 ਕਿਲੋਮੀਟਰ ਉੱਤਰਾਖੰਡ ਨੇੜੇ ਹੀ ਆ ਬਸ। ਤੇ ਉਹ ਵੀ ਜਲਦ ਹੀ ਪਹੁੰਚ ਜਾਵਾਂਗੇ। ਬਾਕੀ ਬਣੇ ਰਹੋ ਵੀਡੀਓ ਤੇ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ ਜੀ।